ਤੋ ਪਹਿਲਾਂ ਤਾਂ ਅਸੀਂ ਰਵਾਇਤੀ ਢੰਗ ਦੇ ਨਾਲ ਮੂਲ ਮੰਤਰ ਦਾ ਪਾਠ ਕਰਕੇ ਆਪਣੀ ਮੀਟਿੰਗ ਦਾ ਜਿਹੜਾ ਆਗਾਜ਼ ਕੀਤਾ ਹੈ। ਔਰ ਬੜੇ ਪਿਆਰ ਸਦਭਾਵਨਾ ਦੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਔਰ ਬੜੇ ਅਨਮੋਲੇ ਵਿਚਾਰ ਜਿਹੜੇ ਨੇ ਉਹ ਇੱਥੇ ਲੀਡਰ ਸਾਹਿਬਾਨ ਨੇ ਦਿੱਤੇ ਨੇ। ਔਰ ਉਹਨਾਂ ਵਿਚਾਰਾਂ ਦੇ ਉੱਤੇ ਅਮਲਦਾਰੀ ਕਰਦੇ ਆਂ। ਇਕ ਤਾਸੀ ਫੈਸਲਾ ਕੀਤਾ ਹੈ ਕਿ ਸਰਦਾਰ ਇਕਬਾਲ ਸਿੰਘ ਜੀ ਚੋਂ ਦਾ ਬੈਠੇ ਨੇ ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਹੈ ਉਹ ਤਿਆਰ ਕਰਨ ਦੀ ਜਿਹੜੀ ਆ ਡਿਊਟੀ ਲਗਾ ਦਿੱਤੀ ਗਈ ਹੈ ਜੋ 1 ਮਹੀਨੇ ਦੇ ਵਿੱਚ ਜਿੰਨੇ ਵੀ ਪੰਜਾਬ ਦੇ ਸਕਾਲਰਸ ਨੇ ਵਿਦਵਾਨ ਨੇ ਜਾਂ ਪਬਲਿਕ ਡੋਮੇਨ ਦੇ ਵਿੱਚ ਜਿਹੜੀ ਆ ਗੱਲ ਰੱਖ ਕੇ ਤੇ ਪਬਲਿਕ ਦੀ رائے ਲੈ ਕੇ ਪੰਜਾਬੀਆਂ ਦੀ رائے ਲੈ ਕੇ ਸਿੱਖਾਂ ਦੀ رائے ਲੈ ਕੇ ਇੱਕ ਵਿਜ਼ਨ ਡਾਕੂਮੈਂਟ ਜਿਹੜਾ ਉਹ ਤਿਆਰ ਕੀਤਾ ਜਾਏਗਾ ਜਿਦੇ ਵਿੱਚ ਦੱਸਿਆ ਜਾਏਗਾ ਕਿਆਸੀ ਕਰਨਾ ਕੀ ਹੈ ਪੰਜਾਬ ਦੀ ਬਿਹਤਰੀ ਲਈ ਅਸੀਂ ਦੂਸਰੀਆਂ ਪਾਰਟੀਆਂ ਦੇ ਨਾਲੋਂ ਵੱਖਰੇ ਕਿਵੇਂ ਆ ਇਹ ਗੱਲ ਸਾਡੇ ਵਿਜ਼ਨ ਡਾਕੂਮੈਂਟ ਦੇ ਵਿੱਚ ਹੋਏਗੀ ਅਸੀਂ ਪੰਜਾਬ ਨੂੰ ਉੱਪਰ ਕਿਵੇਂ ਉਠਾ ਸਕਦੇ ਹਾਂ ਇਹ ਵਿਜ਼ਨਰੀ ਜਿਹੜਾ ਸਾਡਾ ਪੇਪਰ ਆਏਗਾ ਉਹਦੇ ਵਿੱਚ ਜਿਹੜੀ ਇਹ ਗੱਲ ਐਡ ਹੋਊਗੀ ਤੇ ਉਹੀ ਸਾਡਾ ਜਿਹੜਾ ਫਿਰ ਅਜੰਡਾ ਹੋਏਗਾ ਤੇ ਉਹਦੇ ਤੇ ਅਸੀਂ ਜਿਹੜਾ ਕੰਮ ਕਰਾਂਗੇ ਦੂਜਾ ਜ ਜਸੀਂ ਇੱਕ ਜਸਟਿਸ ਨਿਰਮਲ ਸਿੰਘ ਜੀ ਬੈਠੇ ਨੇ ਇਹਨਾਂ ਦੀ ਗਵਾਹੀ ਦੇ ਵਿੱਚ ਇੱਕ ਲੀਗਲ ਟੀਮ ਦਾ ਗਠਨ ਕੀਤਾ ਹੈ ਜੋ ਵੀ ਕਾਨੂੰਨੀ ਵੈਦਤਾਵਾਂ ਨੇ ਉਹ ਟੀਮ ਜਿਹੜੀ ਹੈ ਉਹ ਸਾਰਾ ਉਹਦਾ ਦੇਖਪੈਲ ਕਰੇਗੀ ਵਰਕਿੰਗ ਕਮੇਟੀ ਦੇ ਗਠਨ ਕਰਨ ਲਈ ਵਿਚਾਰ ਆਈਆਂ ਨੇ ਵਰਕਿੰਗ ਕਮੇਟੀ ਜਨਰਲ ਹਾਊਸ ਦੀ ਪ੍ਰਵਾਨਗੀ ਦੀ ਆਸ ਨੇ ਉੱਤੇ ਅਸੀਂ ਤਿਆਰ ਕਰਨ ਜਾ ਰਹੇ ਹਾਂ ਔਰ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹ ਪਾਵਰਫੁੱਲ ਕਮੇਟੀ ਹੋਏਗੀ ਸਾਰੇ ਜਿਹੜੇ ਡਿਸੀਜਨ ਹੈ ਪਾਰਟੀ ਦੇ ਉਹ ਇਕੱਲੇ ਪ੍ਰਧਾਨ ਵੱਲੋਂ ਨਹੀਂ ਬਲਕਿ ਵਰਕਿੰਗ ਕਮੇਟੀ ਦੇ ਵਿੱਚ ਸਾਂਝੇ ਰਹਿ ਮਸ਼ਵਰੇ ਦੇ ਨਾਲ ਲਏ ਜਾਇਆ ਕਰਨਗੇ ਕਿਉਂਕਿ ਇਹ ਪਾਰਟੀ ਜਿਹੜੀ ਹੈ ਡੈਮੋਕਰੈਟਿਕ ਢੰਗ ਦੇ ਨਾਲ ਹੀ ਕੰਮ ਕਰੇਗੀ ਡੈਮੋਕਰੈਟਿਕ ਪਾਰਟੀ ਹੈ ਔਰ ਡੈਮੋਕਰੈਟਿਕ ਢੰਗ ਦੇ ਨਾਲ ਲੋਕਤਾਂਤ੍ਰਿਕ ਢੰਗ ਦੇ ਨਾਲ ਹੀ ਜਿਹੜਾ ਉਹ ਕਾਰਜ ਕਰੇਗੀ ਔਰ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਚੁਣਨੇ ਨੇ ਜਾਂ ਸਰਕਲ ਪ੍ਰਧਾਨ ਚੁਣਨੇ ਨੇ ਉਹ ਵੀ ਅਸੀਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਚੁੜ ਕੇ ਥੱਲੋ ਚੁੜ ਕੇ ਸਾਡੇ ਆਉਣੇ ਨੇ ਕੋਈ ਇਹ ਨਹੀਂ ਹੈ ਕਿ ਪ੍ਰਧਾਨ ਆਪ ਦੀ ਮਰਜ਼ੀ ਦੇ ਨਾਲ ਜ਼ਿਲ੍ਹਾ ਪ੍ਰਧਾਨ ਥਾਪ ਦੇ ਤੇ ਸਰਕਲ ਪ੍ਰਧਾਨ ਥਾਪ ਦੇ ਇਹ ਗੱਲ ਹੁਣ ਬਿਲਕੁਲ ਨਹੀਂ ਹੋਏਗੀ ਉਹਦੇ ਲਈ ਆਬਜ਼ਰਵਰ ਜਿਹੜੇ ਨੇ ਉਹ ਲਾ ਦਿੱਤੇ ਗਏ ਨੇ ਇਹ ਡੈਲੀਗੇਟਾਂ ਦੇ ਵਿੱਚੋਂ ਜਾ ਕੇ ਜ਼ਿਲ੍ਹਾ ਪ੍ਰਧਾਨਾਂ ਉਹ ਚੋਣ ਜਿਹੜੀ ਆ ਉਹ ਕਰਵਾਉਣਗੇ ਤੇ ਤਾਂ ਕਿ ਲੋਕਤਾਂਤ੍ਰਿਕ ਢੰਗ ਦੇ ਨਾਲ ਸਾਡੇ ਜਿਹੜੇ ਲੀਡਰ ਸਾਹਿਬਾਨ ਜਿਹੜੇ ਜ਼ਿਲ੍ਹਿਆਂ ਦੇ ਵੀ ਐ ਉਹ ਜਿਹੜੇ ਆ ਚੁਣ ਕੇ ਜਿਹੜਾ ਹੈ ਉਹ ਹੁਣ ਤੇ ਲੋਕਾਂ ਲਈ ਕੰਮ ਕਰਨ ਇਹ ਕੁਝ ਫੈਸਲੇ ਜਿਹੜੇ ਆ ਇਸੇ ਤਰ੍ਹਾਂ ਇੱਕ ਇਸਤਰੀ ਅਕਾਲੀ ਦਲ ਜਿਹੜਾ ਹੈ ਉਹਦਾ ਅਸੀਂ ਵਿੰਗ ਦਾ ਗਠਨ ਕਰਨਾ ਉਹਦੇ ਲਈ ਵੀ ਅਸੀਂ ਬੀਬੀ ਜਗੀਰ ਕੌਰ ਜੀ ਦੀਆਂ ਸਵਾਵਾਂ ਕਿਉਂਕਿ ਇਹਨਾਂ ਨੇ ਲੰਮਾ ਸਮਾਂ ਜਿਹੜਾ ਇਸਤਰੀ ਅਕਾਲੀ ਦਲ ਨੂੰ ਇਸਤਰੀ ਵਿੰਗ ਨੂੰ ਰਨ ਕੀਤਾ ਤੇ ਇਹਨਾਂ ਦੀਆਂ ਸਵਾਵਾਂ ਅਸੀਂ ਜਿਹੜੀਆਂ ਉਹ ਲੈਣ ਵਾਸਤੇ ਜਿਹੜਾ ਹੈ ਇਹਨਾਂ ਨੂੰ ਅਪੀਲ ਕੀਤੀ ਹੈ ਤੇ ਇਹ ਕੁਝ ਸਾਡੇ ਅੱਜ ਫੈਸਲੇ ਹੋਏ ਨੇ ਤੇ ਅੱਗੋਂ ਵੀ ਜਿਹੜਾ ਹੈ ਅਸੀਂ ਸਾਂਝੇ رائے مشورے ਦੇ ਨਾਲ ਹੀ ਜਿਹੜਾ ਹੈ ਉਹ ਫੈਸਲਾ ਕਰਿਆ ਕਰਾਂਗੇ ਇਹ ਨਹੀਂ ਹੈ ਕਿ ਪ੍ਰਧਾਨ ਨੇ ਹੁਕਮ ਕਰਤਾ ਤੇ ਹੋ ਗਿਆ ਤੇ ਪ੍ਰਧਾਨ ਨੇ ਆ ਕਰਤਾ ਤੇ ਹੋ ਗਿਆ ਇਸ ਤਰ੍ਹਾਂ ਦੀ ਗੱਲ ਕੋਈ ਜਿਹੜੀ ਹੈ ਇਸ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਹੋਏਗੀ ਪਾਰਟੀ ਦਾ ਪੁਰਾਣਾ ਖਾਸਾ ਨਵੀਆਂ ਲੀਹਾਂ ਦੇ ਉੱਤੇ ਅਸੀਂ ਕਾਇਮ ਕਰਕੇ ਚੱਲਾਂਗੇ ਇੱਕ ਇੱਕ ਅਪੀਲ ਹੈ ਜਿਹੜਾ ਤੁਹਾਡੀ ਪਾਰਟੀ ਦੀ ਰਜਿਸਟ੍ਰੇਸ਼ਨ ਵਾਸਤੇ ਇਲੈਕਸ਼ਨ ਕਮਿਸ਼ਨ ਜਿਹੜਾ ਚੋਣ ਕਮਿਸ਼ਨ ਹੈ ਉਹਦੇ ਕੋਲ ਵੀ ਤੁਸੀਂ ਕੋਈ ਪ੍ਰੇਜ਼ੈਂਟ ਉਹਦੇ ਲਈ ਅਸੀਂ ਲੀਗਲ ਟੀਮ ਦਾ ਗਠਨ ਕਰਤਾ ਉਹ ਸਾਰਾ ਕੁਝ ਇਹ ਦੇਖੇਗੀ ਇਸੇ ਕਰਕੇ ਲੀਗਲ ਟੀਮ ਦਾ ਅਸੀਂ ਗਠਨ ਕੀਤਾ ਹੈ ਬਿਲਕੁਲ ਤੇ ਅਪੀਲ ਹੈ ਜਿਹੜੇ ਵੀ ਉਸ ਪਗੋੜੇਦਾਲ ਦੇ ਵਿੱਚ ਬੈਠੇ ਆਗੂ ਵੈਸੇ ਤਾਂ ਬਹੁਤ ਸਾਰੇ ਨਾਲ ਸਾਡੇ ਸੰਪਰਕ ਹੈਗੇ ਨੇ ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਆਂ لیکن ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ اپੀਲ ਕਰਨਾ ਚਾਹੁੰਦੇ ਆ ਕਿ ਤੁਸੀਂ ਹੁਣ ਆਓ ਆਪਾਂ ਆ ਕੇ ਰਲ ਮਿਲ ਕੇ ਪੰਜਾਬ ਨੂੰ ਮਜ਼ਬੂਤ ਕਰੀਏ ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ ਪੰਜਾਬ ਦੇ ਭਲੇ ਲਈ ਰਾਜਨੀਤੀ ਜੜੀਆਂ ਕਰੀਏ ਜੀ ਯਾਨੀ ਜੀ ਪਿਛਲੇ ਪਾਰਟੀ ਵਾਲਿਆਂ ਨੂੰ ਬਹੁਤ ਬੋਲ ਰਹੇ ਆ ਪੰਤੂ ਕਿਉਂ ਕਰਦੇ ਜੀ ਦੂਜੀ ਚੈਨਲ ਦੇ ਉੱਤੇ ਉਹ ਕਹਿੰਦੇ ਕਿ ਨਰੈਣ ਸਿੰਘ ਚੌੜਾ ਨੇ ਜਿਹੜਾ ਹਮਲਾ ਕੀਤਾ ਸੀ ਉਹ ਬਿਆਦੀ ਹਰਪ੍ਰੀਤ ਸਿੰਘ ਨੂੰ ਉਹਨਾਂ ਨੇ ਕਹਿੰਦੇ ਕੀਤਾ ਸੀ ਉਹਨਾਂ ਦੀ ਕਿਸੇ ਗੱਲ ਦਾ ਅਸੀਂ ਜਵਾਬ ਨਹੀਂ ਦੇਣਾ ਜੀ ਤੇ ਨਹੀਂ ਸਾਨੂੰ ਜ਼ਰੂਰਤ ਹੈ ਅਸੀਂ ਆਪਣਾ ਹੁਣ ਕੰਮ ਕਰਨਾ ਹੈ ਆਪਣੀ ਅਸੀਂ ਲੀਕ ਵੱਡੀ ਕਰਨੀ ਆ ਉਹ ਕੀ ਕਹਿੰਦੇ ਆ ਕਿ ਨਹੀਂ ਕਹਿੰਦੇ ਕਿਹੜੇ ਦੋਸ਼ ਲਾਉਂਦੇ ਆ ਕਿਹੜੇ ਨਹੀਂ ਦੋਸ਼ ਲਾਉਂਦੇ ਅਸੀਂ ਉਹਨਾਂ ਦੇ ਦੋਸ਼ਾਂ ਦਾ ਜਵਾਬ ਦੇਣ ਦੇ ਲਈ ਕੋਈ ਬੱਦਤ ਨਹੀਂ ਹੈ ਕੋਈ ਮਜਬੂਰ ਨਹੀਂ ਤੇ ਕਿ ਅਸੀਂ ਕਾਰਵਾਈ ਕਰਾਂਗੇ ਸਾਡਾ ਨਾਂ ਜੁਗੋ ਉਹਨਾਂ ਨੂੰ ਕਹੇ ਜੀ ਇੱਕ ਵਾਰੀ ਛੱਡ ਕੇ 100 ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹੈ ਜੀ ਕੁਝ ਕਰਾਲੀ ਤੇ ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਪਹਿਲਾਂ ਕਹਿੰਦੇ ਸੀ ਕਿ ਜਿਹੜੇ ਅਟ ਅਟ ਚੁੱਲ੍ਹੇ ਵਾਲੀ ਬੈਠੇ ਹੋ ਉਹਨਾਂ ਨੂੰ ਸਮੇਟ ਲਓ ਇੱਕ ਜਗ੍ਹਾ ਇਕੱਠੇ ਹੋ ਜਾਓ ਇੱਕ ਮੱਤ ਤੇ ਇਕੱਠੇ ਹੋ ਜਾਓ ਸ਼ਰੂਨੀ ਇਕੱਲੀ ਗੱਲ ਦੇ ਜਿਹੜੇ ਵਟਪੁਕ ਧੜੇ ਸੀ ਤੇ ਉਹ ਕਹਿੰਦੇ ਹੁਣ ਆਪਣਾ ਵੱਖਰਾ ਚੁੱਲਾ ਬਣਾ ਕੇ ਉਹਦੇ ਚ ਬਾਲਣ ਦੇਈ ਜਾਂਦੇ ਆ ਤੇ ਮੈਂ ਬਹੁਤ ਵਧੀਆ ਸਵਾਲ ਕੀਤਾ ਮੈਂ ਕੱਲ ਵੀ ਇਹ ਗੱਲ ਕਹੀ ਹੈ ਔਰ ਉਸ ਦਿਨ ਅਖਾਸ ਵੀ ਇਹ ਗੱਲ ਕਹੀ ਸੀ ਕਿ ਇਹ ਆਦੇਸ਼ ਹੋਇਆ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲਓ ਤੇ ਬਾਕੀ ਧੜੇ ਨੇ ਜਿਹੜਾ ਸੁਧਾਰ ਲਹਿਰ ਦੇ ਨਾਂ ਹੇਠ ਚੱਲ ਰਿਹਾ ਸੀ ਉਹਨੇ ਉਸੇ 2 ਦਸੰਬਰ ਦੀ ਸ਼ਾਮ ਨੂੰ ਅਸਤੀਫੇ ਦੇ ਦਿੱ ਉਹ ਰਜ਼ਾਇਨ ਕਰਕੇ ਜਿਹੜਾ ਹੈ ਉਹ ਬਹਿ ਗਏ ਸੀ ਤਾਂ ਇਹ ਵੱਡੀ ਤਰਸੀ ਇਹਨਾਂ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਆਵਾਜ਼ ਮਾਰਨ ਦਾ ਕਿ ਭਾਈ ਤੁਸੀਂ ਅਸਤੀਫੇ ਦੇ ਦਿੱਤੇ ਆ ਹੁਣ ਆਓ ਬੈਠੀਏ ਰਲ ਮਿਲ ਕੇ ਤੇ ਸੱਤ ਮੈਂ ਮੇਰੀ ਕਮੇਟੀ ਨੂੰ ਮਾਨਤਾ ਦੇਣੀ ਹੈ ਇਹਨਾਂ ਨੂੰ ਚਾਹੀਦੀ ਸੀ ਜਿਹੜੀ ਅਕਾਲ ਤੱਕ ਸਭ ਤੋਂ ਬਣੀ ਸੀ ਇਹਨਾਂ ਨੇ ਬਿਲਕੁਲ ਨਹੀਂ ਦਿੱਤੀ ਇਸ ਕਰਕੇ ਭਗਾੜੇ ਇਹ ਨੇ ਤਰੇ ਕਹਿੰਦੇ ਜੀ ਤੁਸੀਂ ਜਿਹੜੀ ਸਪੀਚ ਦਿੱਤੀ ਸੀ ਉਸ ਦਿਨ ਦੀ ਜਿਹੜੇ ਅਮਰਿਤਪਾਲ ਸਿੰਘ ਉਹਨਾਂ ਦਾ ਕਾਦੀ ਦਲ ਆ ਉਹਦੇ ਬਾਰੇ ਤੁਸੀਂ ਕੋਈ ਰੈਫਰੈਂਸ ਵੀ ਦੇਸੀ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਧੜੇ ਨੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਅਸੀਂ ਸਾਂਝੇ ਕਾਮਨ ਮਿਨਿਮਮਾਂ ਝੰਡੇ ਦੇ ਉੱਤੇ ਇਕੱਠੇ ਹੋਈਏ ਪੰਜਾਬ ਦੀ ਬਿਹਤਰੀ ਲਈ ਪੰਥ ਦੀ ਬਿਹਤਰੀ ਲਈ ਪੰਜ ਮੈਂਬਰੀ ਕਮੇਟੀ ਪਹਿਲਾਂ ਗਈ ਵੀ ਸੀ ਅਮਰਿਤਪਾਲ ਸਿੰਘ ਦੇ ਘਰੇ ਜੀ ਉਸ ਦਿਨ ਕੀ ਹੋਇਆ ਉਹਦੇ ਬਾਰੇ ਜਾਣਕਾਰੀ ਨਹੀਂ ਲੇਕਿਨ ਅਸੀਂ ਅਪੀਲ ਕਰਦੇ ਹਾਂ ਤੇ ਅਸੀਂ ਭਾਈ ਅਮਰਤਪਾਲ ਸਿੰਘ ਦੀ ਪਾਰਟੀ ਜਾਂ ਉਹਨਾਂ ਦੇ ਜਿਹੜੇ ਫਾਲੋਅਰਸ ਨੇ ਉਹਨਾਂ ਨੂੰ ਵੀ ਹਰ ਇੱਕ ਜਿਹੜਾ ਵੀ ਪੰਥ ਔਰ ਪੰਜਾਬ ਦਾ ਭਲਾ ਚਾਹੁੰਦਾ ਹੈ ਜਿਹੜੀ ਵੀ ਪਾਰਟੀ 'ਚ ਬੈਠਾ ਅਸੀਂ ਸਭ ਨੂੰ ਅਪੀਲ ਕਰਦੇ ਆਂ ਕਿ ਆਓ ਤੇ ਆਪਾਂ ਰਲ ਮਿਲ ਕੇ ਬੈਠੀਏ ਜੀ ਜਦੋਂ ਉਹਨਾਂ ਦਾ ਨਾਮ ਦੀ ਗੱਲ ਕੀਤੀ ਆ ਕਹਿੰਦੇ ਆ ਕਾਂਲੀ ਦਲ ਦਾ ਜਿਹੜਾ ਦਾਅਵਾ ਹੈ ਉਹ ਜ਼ਬਰਦਸਤ ਰਿਹਾ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਤੇ ਕੀਤੀ ਜਾਵੇ ਮੈਂ ਫੇਰ ਕਹਿ ਦਿੰਦਾ ਕਿ ਇੱਕ ਵਾਰੀ ਛੱਡ ਕੇ 100 ਵਾਰੀ ਕਰ ਲੈਣ ਚੋਣ ਕਮਿਸ਼ਨ ਦੇ ਅਧਿਕਾਰੀਆਂ ਆਪਣੀ ਕਾਂਲੀ ਦਲ ਵੀ ਕਹਿ ਰਿਹਾ ਉਹਨਾਂ ਨੇ ਜੀਮਾ ਸਾਹਿਬ ਨੇ ਕਿਹਾ ਕਿ ਸਾਡਾ ਨਾਮ ਦੀ ਕੋਸ਼ਿਸ਼ ਕਰ ਰਹੇ ਸੀ ਭੱਟੇਖਲਾ ਹਾਈ ਕੋਰਟ ਦੇ ਚੋਣ ਨਿਸ਼ਾਨ ਦੀ ਵੀ 100 ਵਾਰੀ ਕਰ ਲੈਣ 100 ਵਾਰੀ ਕਰ ਲੈਣ ਉਹਦੇ ਲਈ ਅਸੀਂ ਲੀਗਲ ਕਮੇਟੀ ਦਾ ਗਠਨ ਕਰਤਾ ਜੀ ਤੇ ਇੱਕਾ ਜਿ ਮਨਪ੍ਰੀਤ ਵਾਲੀ ਹੁਣੀ ਗਾਇਬ ਨੇ ਨਜ਼ਰ ਨਹੀਂ ਆ ਰਹੇ ਕਿ ਅੱਲਾਹ ਕੀ ਕਿਤੇ ਉਹਨਾਂ ਦਾ ਹੀ ਬਣਾਇਆ ਦੀ ਇਹ ਤੇ ਉਹ ਕੋਈ ਜ਼ਰੂਰੀ ਉਹਨਾਂ ਦੇ ਪਰਸਨਲ ਪੋਡਕਾਸਟ ਉਹਨਾਂ ਨੇ ਉਹਨਾਂ ਥੋੜੀ ਦੇਰ ਪਹਿਲਾਂ ਅਪੀਲ ਵੀ ਕੀਤੀ ਆ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਉਹ ਕਹਿੰਦੇ ਕਿ ਮੈਂ ਅਜੇ ਵੀ ਅਪੀਲ ਕਰਦਾ ਸਾਰੀਆਂ ਪੰਥਕ ਤੇ ਰਨੂ ਤੇ ਸਾਰੇ ਜਿਹੜੇ ਵੱਖੋ ਵੱਖਰੇ ਚੱਲ ਰਹੇ ਆ ਧੜੇ ਉਹ ਸਾਡਾ ਨਿੱਜੀ ਵਿਆਰ ਇੱਕ ਮੰਚ ਤੇ ਇਕੱਠੇ ਹੋਵੋ ਕਹਿੰਦੇ ਕਿਸੇ ਨਾਲ ਸਾਡਾ ਨਿੱਜੀ ਕੋਈ ਉਹੀ ਅਪੀਲ ਮੈਂ ਕੀਤੀ ਹੈ ਜਿਹੜੀ ਉਹਨਾਂ ਨੇ ਕੀਤੀ ਉਹੀ ਮੈਂ ਕੀਤੀ ਉਹੀ ਸਾਡੇ ਹਰ ਲੀਡਰ ਕਰ ਰਹੇ ਨੇ ਜਮਨਤੀ ਜਾਲੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਦੇ ਜਿਹੜੇ ਨਿੱਜੀ ਨੇ ਜਿਹਨਾਂ ਨੇ ਫੋਨ ਚੱਕਿਆ ਤਾਂ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਨਹੀਂ ਇਸ ਮੀਟਿੰਗ ਬਾਰੇ ਪਤਾ ਪਰ ਤੁਸੀਂ ਬਰਾਤ ਸਾਹਿਬ ਉਹਨਾਂ ਨੇ ਇੱਕ ਮਿੰਟ ਦੀ ਇੱਕ ਮਿੰਟ ਇਸ ਚੀਜ਼ ਦਾ ਮੈਂ ਗਵਾ ਮੈਂ ਸਾਮਨਪੀ ਸਿੰਘ ਵਾਲੇ ਨੂੰ ਸ਼ਾਮ ਨੂੰ ਅਸੀਂ ਕੱਲ ਘੰਟਾ ਡੇਢ ਘੰਟਾ ਇਕੱਠੇ ਬੈਠੇ ਰਹੇ ਆ ਉਹਨਾਂ ਦਾ ਕਿ ਬਹੁਤ ਹੀ ਜ਼ਰੂਰੀ ਨਜੀਬ ਪ੍ਰੋਗਰਾਮ ਸੀ ਔਰ ਉਹ ਮੈਨੂੰ ਕਹਿ ਕੇ ਗਿਆ ਉਹਨਾਂ ਨੇ ਇਹ ਵੀ ਮੈਨੂੰ ਕਿਹਾ ਕਿ ਮੀਟਿੰਗ 'ਚ ਮੇਰੀ ਮਾਫੀ ਮੰਗਿਓ ਔਰ ਮੈਂ ਅੱਜ ਨਹੀਂ ਆ ਸਕਦਾ ਮੈਂ ਉਹਨਾਂ ਨੇ ਗਿਆਨੀ ਜੀ ਨਾਲ ਸੰਮਰਕ ਵੀ ਕੀਤਾ ਸਾਰਿਆਂ ਦੇ ਉਹ ਇਹ ਗੱਲਾਂ ਨੂੰ ਐਵੇਂ ਆਪਾਂ ਨਾ ਇਹਨੂੰ ਇੱਕ ਮੀਡੀਆ ਉਹ ਚੀਜ਼ ਨੂੰ ਬਣਾਈਏ ਸੋ ਸੱਡੇ ਡਾ ਵੱਡਾ ਰੋਲ ਉਹਨਾਂ ਨੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਕਮੇਟੀ ਚ ਨਵਾਇਆ ਸਾਰੀ ਸੰਗਤ ਨੇ ਨਵਾਇਆ ਸੋ ਇਸ ਕਰਕੇ ਇਹ ਕੋਈ ਗੱਲ ਹੀ ਨਹੀਂ ਹਰ ਮੀਟਿੰਗ ਚ ਸ਼ਾਮਲ ਹੋਣਗੇ ਹਰ ਹਰ ਚੀਜ਼ ਦਾ ਹਿੱਸਾ ਹੋਣਗੇ ਜਿਹੜੇ ਪਕੌੜੇ ਦੀ ਗੱਲ ਤੁਸੀਂ ਗੱਲ ਕਰ ਰਹੇ ਹੋ ਕੁਝ ਆਗੂ ਤੁਹਾਡੇ ਸੰਪਰਕ ਚ ਹੈਗੇ ਆ ਬਿਲਕੁਲ ਜੀ ਬਿਲਕੁਲ ਬਹੁਤ ਸਾਰੇ ਹੈਗੇ ਆ ਮੈਂ ਨਾਂ ਨਹੀਂ ਦੱਸੂਗਾ ਵੱਡੇ ਵੱਡੇ ਆ ਜੀ 20 ਅਗਸਤ ਨੂੰ ਤੁਹਾਡੇ ਕੋਲ ਆਸਾਂ ਨਹੀਂ ਬੱਸੀ ਬਸ ਜਦੋਂ ਸਾਡਾ ਬਣਿਆ ਮਾਹੌਲ ਜਿਹਾ ਅਸੀਂ ਲਿਆਵਾਂਗੇ ਜੇ ਸਾਡੇ ਹੀ ਨੇ ਕੋਈ ਦਿੱਕਤ ਵਾਲੀ ਗੱਲ ਤੁਸੀਂ ਦੀ ਕਰ ਦਿਓ ਤੁਸੀਂ ਦੀ ਬਾਕੀ ਦੇ ਵਿੱਚ ਹੋਰਾਂ ਦੀ ਦੂਸਰੇ ਪਾਸੇ ਵੱਡੀ ਮੁਕਾਬਲੇ ਕਰਨ ਦੀ ਤਿਆਰੀ ਤੇ ਕੋਈ ਕਿੰਨਾ ਦੀ ਦੂਸਰੇ ਪਾਸੇ ਨਾ ਕੋਈ ਹੋ ਸਕਦੀ ਹੈ ਜਿਹੜੇ ਤੁਹਾਡੇ ਨਾਲ ਸੰਪਰਕ ਆ ਗਏ ਨੇ ਉਹ ਸਮਾਂ ਦੱਸੂਗਾ ਤੁਹਾਨੂੰ ਜੇ ਤੁਸੀਂ ਸਾਡੇ ਨਾਲ ਆ ਗਏ ਉਹ ਫਿਰ ਤੁਸੀਂ ਜੋ ਮਰਜ਼ੀ ਸਮਝ ਲਿਓ ਪਰ ਸੰਪਰਕ ਚ ਆ ਗਏ ਨੇ ਵੱਡੇ ਵੱਡੇ ਨੇ ਜੀ 20 10 70 ਲਿਖ 20 ਅਬਦਲ ਖਾਨ ਸਾਹਿਬ ਕਰਦੇ ਆਮ ਲੈ ਲਓ ਹਾਂਜੀ ਇਹ ਵਰਨਾ ਹਾਂਜੀ ਕਿ ਐਸਜੀਪੀਸੀ ਦੇ ਪ੍ਰਧਾਨ ਪੁੱਛ ਰਹੇ ਨੇ ਕਿ ਤੁਸੀਂ ਕਿਹਾ ਸੀ ਕਿ ਤਿੰਨੇ ਸਟਾਟ ਅਸੀ ਲੈਣੀ ਲੋਕ ਕਹਿੰਦੇ ਕਿ ਗਿਆਨੀ ਜੀ ਦੇ ਪਿੱਛੇ ਕੋਈ ਤਾਕਤ ਬੋਲ ਰਹੀ ਆ ਜਿਹੜੇ ਕਬਜ਼ਾ ਕਰਨੀ ਆ ਹਾਂ ਤਾਕਤ ਹੈਗੀ ਜੀ ਅਕਾਲ ਪੁਰਖ ਦੀ ਹਾਂਜੀ ਪਰ ਪੰਥ ਦੀ ਤਾਕਤ ਹੈ 26 ਅਗਸਤ ਨੂੰ ਇੱਕ ਲੋਂਗੋਵਾਲ ਦੇ ਵਿੱਚ ਜਿਹੜੇ ਸੰਤ ਹਰਚੰਦ ਸਿੰਘ ਜੀ ਲੋਂਗੋਵਾਲ ਜੀ ਦੀ ਯਾਦ ਦੇ ਵਿੱਚ ਸਮਾਗਮ ਹੋ ਰਹੇ ਨੇ ਅਸੀਂ ਸਾਰੇ ਪੰਜਾਬੀਆਂ ਨੂੰ ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਉੱਥੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੰਚਨ ਦੀ ਜਿਹੜੀ ਉਹ ਕਿਰਪਾਲਤਾ ਕੀਤੀ ਜਾਏ ਪਰ ਉੱਥੇ ਕੀ ਹੋਵੇ ਦੋ ਸਟੇਜਾਂ ਦੇਖਣ ਨੂੰ ਮਿਲਣਗੀਆਂ ਇੱਕ ਪਾਸੇ ਦੂਜੇ ਕਾਲੀਦਾ ਦੇ ਕੋਲ ਤੁਸੀਂ ਉੱਥੇ ਤਾਂ ਤਿੰਨ ਚਾਰ ਲੱਗਦੀਆਂ ਹੁੰਦੀਆਂ ਪਰ ਅਸਲੀ ਇਹ ਹੋਏਗੀ ਤੁਸੀਂ ਵੱਖਰੀ ਕਰੋਗੇ ਮਤਲਬ ਉੱਥੇ ਕਾਨਫਰੰਸ ਅਸਲੀ ਹੋਏਗੀ ਉਹ ਵੱਖਰੀ ਕਰਾਂਗੇ ਇਹ ਜਿਹੜੀ ਇੱਕ ਹੋਰ ਦੱਸ ਦਿਓ ਜਿਹੜਾ ਆਪਣਾ ਤੁਸੀਂ ਹਰੇਕ ਟਾਈਮ ਹਵਾਲਾ ਦਿੰਦੇ ਹੋ ਕਿ 2 ਦਸੰਬਰ ਨੂੰ ਜਿਹੜਾ ਫੈਸਲਾ ਕਾਗ ਪਰਸੈਟ ਵੱਲੋਂ ਦਿੱਤਾ ਗਿਆ ਸੀ ਉਹਦੇ ਦੀ ਇਹ ਕਮੇਟੀ ਬਣੀ ਹੈ ਜਦੋਂ ਅਕਾਲੀ ਦਲ ਨੂੰ ਉਹਦੇ ਦੀ ਇਹ ਨਹੀਂ ਪ੍ਰਧਾਨਗੀ ਦੀ ਚੋਣ ਹੋਈ ਸੀ ਤੇ ਤੁਹਾਨੂੰ ਪ੍ਰਧਾਨ ਸਾਹ ਪਿਆ ਗਿਆ ਜਦੋਂ ਅਕਾਲੀ ਦਲ ਨੂੰ ਸਵਾਲ ਪੁੱਛਦੇ ਆ ਉਹ ਕੋਈ ਥੋਸ ਜਵਾਬ ਉਤੋਂ ਨਹੀਂ ਆਉਂਦਾ ਤੇ ਜੇਕਰ ਆਪਾਂ ਸੰਵਧਾਨਿਕ ਤੌਰ ਤੇ ਦੇਖੀਏ ਤਾਂ ਕੇਸ ਐਂਗਲ ਤੋਂ ਦੇਖਾਂਗੇ ਇੱਕ ਆਕਾਲ ਕਚੈਟੋਂ ਫੈਸਲਾ ਦਿੱਤਾ ਗਿਆ ਤੇ ਸੰਵਧਾਨਿਕ ਤੌਰ ਤੇ ਰਿਸ਼ਤੀ ਐਜ਼ ਅ ਰਾਜਨੀਤੀ ਐਜ਼ ਅ ਪਾਰਟੀ ਬਣ ਕੇ ਸੱਤਾ ਦੇ ਵਿੱਚ ਆਉਂਦੇ ਕੋਈ ਸਮਾ ਕੋਈ ਸਮਾਸੀ ਸ਼੍ਰੋਮਣੀ ਅਕਾਲੀ ਦਲ ਦੇ ਟਿਕਟਾਂ ਜਿਹੜੀਆਂ ਨੇ ਉਹ ਅਕਾਲ ਤਖਤ ਦੇ ਜਹੇਦਾਰ ਤੱਕ ਨੇ ਵੰਡੀਆਂ ਹੋਈਆਂ ਨੇ ਇਤਿਹਾਸ ਦੇ ਵਿੱਚ ਪੜ ਕੇ ਦੇਖਿਓ ਜੀ ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਕਿਸੇ ਤਰ੍ਹਾਂ ਦਾ ਦੋਨੋਂ ਤਰ੍ਹਾਂ ਦੇ ਵਿੱਚ ਕੋਈ ਵੱਡਾ ਵਿਵਾਦ ਨਾ ਨਹੀਂ ਨਹੀਂ ਅਸੀਂ ਕਿਸੇ ਟਕਰਾਅ ਚ ਨਹੀਂ ਪੈਂਦੇ ਜੀ ਅਸੀਂ ਕਿਸੇ ਵਿਵਾਦ ਚ ਨਹੀਂ ਪੈਂਦੇ ਉਹ ਜੋ ਬੋਲੀ ਜਾਂਦੇ ਆ ਕੂੜ ਪ੍ਰਚਾਰ ਸੱਚ ਝੂਠ ਆ ਅਸੀਂ ਉਹਦਾ ਕੋਈ ਜਵਾਬ ਦੇਣ ਲਈ ਜਿਹੜਾ پابੰਦ ਨਹੀਂ ਆ ਅਸੀਂ ਆਪਣਾ ਕੰਮ ਕਰਨਾ ਹੈ ਅਸੀਂ ਪੰਜਾਬ ਤੇ ਪੰਥ ਦੇ ਭਲੇ ਲਈ ਕੰਮ ਕਰਨਾ ਕਰਦੇ ਰਹਾਂਗੇ ਦਫਤਰ ਤੇ ਕਬਜ਼ੇ ਵਾਲੇ ਨੂੰ ਗੱਲ ਦਿੱਖਦੀ ਆ ਜਾਂ ਚੋਣ ਨਿਸ਼ਾਨ ਉਹ ਸਮਾਂ ਦੱਸੋਗਾ ਜੀ ਉਹ ਸਮਾਂ ਦੱਸੋਗਾ ਉਹ ਵਕਤ ਦੇ ਗਰਭ ਦੇ ਵਿੱਚ ਹੈ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜਾਣਾ ਤੇ ਕਹਿੰਦੇ ਤੁਸੀਂ ਕਿਹਾ ਕਿ ਹਰ ਚੰਗੀ ਲੰਬੋਵਾਦੀ ਬੱਚੀ ਹੋਣਗੇ ਤੁਸੀਂ ਤੁਸੀਂ ਉਹ ਜਿਹੜੀ ਲਗੇਸੀ ਆ ਜਿਹੜੀ ਉਹਦੀ ਪੋਲਿਟਿਕਸ ਹੋਵੇ ਬਾਰੇ ਅਲੱਗ-ਅਲੱਗ ਰਾਵਾਂ ਨੇ ਪੰਥ ਦੇ ਵਿੱਚ ਇੱਕ ਤੇ ਉਹਨੂੰ ਸ਼ਹੀਦ ਮੰਨਦੇ ਹੋਰ ਦਾ ਦੂਜਾ ਤੁਹਾਡਾ ਇੱਕ ਸਟੈਂਡ ਕੀ ਆ ਉਹਦੇ ਬਾਰੇ ਨਾ ਤੁਸੀਂ ਬਹੁਤ ਸਟੱਡੀ ਕਰਿਓ ਉਹ ਜਿਹੜਾ ਡਾਕੂਮੈਂਟਸ ਆ ਨਾ ਉਹਦੀ ਬਹੁਤ ਸਾਰਾ ਜਿਆਦਾ ਤੁਸੀਂ ਜਦੋਂ ਸਟੱਡੀ ਕਰੋਗੇ ਤੁਹਾਨੂੰ ਫਿਰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਕੀ ਅਸਲੀਅਤ ਹੈ